ਇਹ ਮੈਂ ਸਿਰਫ ਤੁਹਾਨੂੰ ਇਸ ਕਰਕੇ ਵਿਖਾਲੀ ਆ ਕਿ ਇਸ ਵੀਡੀਓ ਦੇ ਵਿੱਚ ਇੱਕ ਮੀਡੀਆ ਟਰਾਇਲ ਸ਼ੁਰੂ ਕੀਤਾ ਜਾ ਰਿਹਾ, ਜਿਹੜਾ ਕੋਹਲੀ ਦੇ ਖਿਲਾਫ ਨਹੀਂ ਹੈਗਾ ਸਤਿੰਦਰ ਸਿੰਘ ਦੇ। ਉਹ ਮੀਡੀਆ ਟਰਾਇਲ ਜਿਹੜਾ ਉਹ ਸਰਦਾਰ ਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਾਂ ਮੈਂ ਇਹਦੇ ਤੇ ਬੋਲਿਆ ਮੇਰੇ ਖਿਲਾਫ। ਇਹ ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਪੰਨੂ ਸਾਹਿਬ ਨੂੰ ਕਿ ਪੰਨੂ ਸਾਹਿਬ, ਬਿਨਾਂ ਪੂਰੀ ਜਾਣਕਾਰੀ ਤੋਂ ਕੋਈ ਗੱਲ ਕਹਿਣੀ ਜਿਹੜੀ ਆ ਉਹ ਜਾਇਜ਼ ਨਹੀਂ ਹੁੰਦੀ। ਤੁਸੀਂ ਮੇਰੇ ਤੇ ਇਹ ਗੱਲ ਕਹਿ ਰਹੇ ਜੇ ਕਿ ਇੱਕ ਬੰਨੇ ਤੇ ਸਿਆਲਕਾ ਸਰਦਾਰ ਸਤਿੰਦਰ ਸਿੰਘ ਕੋਹਲੀ ਦੇ ਖਿਲਾਫ ਕੇਸ ਫਾਈਲ ਕਰ ਰਿਹਾ, ਇੱਕ ਬੰਨੇ ਉਹਦੇ ਹੱਕ 'ਚ ਪੇਸ਼ ਹੋ ਰਿਹਾ। ਮੈਂ ਤੁਹਾਡੀ ਜਾਣਕਾਰੀ ਵਾਸਤੇ ਇਹ ਦੱਸ ਦਿਆਂ ਕਿ ਉਹ ਕੇਸ ਜਿਹੜਾ ਵਾ ਉਹ ਹੈਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ 75% ਰਿਕਵਰੀ ਦਾ ਕੋਹਲੀ ਦੇ ਖਿਲਾਫ, ਉਹ ਪਾਇਆ ਗਿਆ 2/7/2021 ਨੂੰ। ਉਹਦੇ 'ਚ ਐਡਵੋਕੇਟ ਨੇ ਸਰਦਾਰ ਕੁਲਵੰਤ ਸਿੰਘ। ਉਹਦੇ ਵਿੱਚ ਸਤਿੰਦਰ ਸਿੰਘ ਕੋਹਲੀ ਦਾ ਜਵਾਬ ਵੀ ਆ ਗਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਉਹਦੇ ਜਵਾਬ ਦੇ ਜਵਾਬ ਵਿੱਚ ਜਿਹੜਾ ਉਹ ਰੈਪਲੀਕੇਸ਼ਨ ਵੀ ਦੇ ਦਿੱਤੀ ਜਾ ਚੁੱਕੀ ਆ ਤੇ ਅਗਲੀ ਜਿਹੜੀ ਉਹਦੀ ਤਰੀਕ ਆ ਉਹ 15/1/26 ਆ, ਆਹ ਜਿਹੜੀ ਆਉਣ ਵਾਲੀ ਆ। ਇਹ ਤਾਂ ਮੈਨੂੰ ਪਤਾ ਲੈਣਾ ਪਿਆ ਇਸ ਸਾਰੀਆਂ ਚੀਜ਼ਾਂ ਦਾ, ਕਿਉਂਕਿ ਤੁਸੀਂ ਸਿੱਧਾ ਮੇਰੇ ਵੱਲ ਨਿਸ਼ਾਨਾ ਕਰ ਦਿੱਤਾ। ਇਹਦੇ ਤੋਂ ਇਲਾਵਾ ਮੈਂ ਕਿਉਂ ਸਤਿੰਦਰ ਸਿੰਘ ਕੋਹਲੀ ਦੇ ਸਬੰਧ ਦੇ ਵਿੱਚ ਪੇਸ਼ ਹੋਇਆ? ਪੰਨੂ ਸਾਹਿਬ ਤੇ ਤੁਹਾਡੀ ਸਾਰੀ ਪਾਰਟੀ ਸਮੇਤ ਸੀਐਮ ਮਾਨ, ਤੁਹਾਡੇ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਤੇ ਬਾਕੀ ਤੁਹਾਡੇ ਮਿਨਿਸਟਰ ਜਿਹੜੇ ਨੇ ਤੇ ਜਿਹੜੇ ਤੁਹਾਡੇ ਬਾਕੀ ਅਹੁਦੇਦਾਰ ਪਾਰਟੀ ਦੇ ਨੇ, ਜਿਨ੍ਹਾਂ ਨੇ ਇੱਕ ਮੀਡੀਆ ਟਰਾਇਲ ਸ਼ੁਰੂ ਕਰ ਦਿੱਤਾ ਇਸ ਕੇਸ ਦੇ ਸੰਬੰਧ ਦੇ ਵਿੱਚ, ਇਹ ਤੁਹਾਡਾ ਜਿਹੜਾ ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਧਾਂਤ ਦੇ ਉੱਤੇ, ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੇ ਉੱਤੇ ਜਿਹੜਾ ਉਹ ਸਿੱਧਾ ਹਮਲਾ ਇਹ FIR ਦਰਜ ਕਰਕੇ। ਕਿਉਂ ਹਮਲਾ? ਕਿਉਂਕਿ ਤੁਸੀਂ ਇਹ ਜਿਹੜਾ ਇੱਕ ਪਹਿਲਾਂ ਪੋਲੀਟੀਕਲ ਮੋਟਿਵ ਦੇ ਨਾਲ ਪਹਿਲਾਂ ਇੱਕ ਸਿਰਜਿਆ ਮਾਹੌਲ ਸਿਰਜੀ ਰੱਖਿਆ ਜਿਹੜਾ ਬੇਅਦਬੀ ਦੇ ਸੰਬੰਧ ਵਿੱਚ ਸੀ। ਅੱਜ ਜਦੋਂ ਲੋਕਾਂ ਨੂੰ ਉਸ ਗੱਲ ਦੀ ਸਮਝ ਆਈ ਕਿ ਬੇਅਦਬੀ ਤਾਂ ਜਿਵੇਂ ਜਸਟਿਸ ਜੋਰਾ ਸਿੰਘ ਹੁਣਾਂ ਨੇ ਆਪਣੀ ਰਿਪੋਰਟ ਦੇ ਵਿੱਚ ਜਿਹੜਾ ਉਹ ਸਪਸ਼ਟ ਕੀਤਾ ਕਿ ਬੇਅਦਬੀ ਦੇ ਪਿੱਛੇ ਤਾਂ ਜਿਹੜਾ ਉਹ ਆਮ ਆਦਮੀ ਪਾਰਟੀ ਖੁਦ ਆ, ਤੇ ਉਹਦੇ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਨਕਾਰਨਾ ਸ਼ੁਰੂ ਕਰ ਦਿੱਤਾ। ਤੁਹਾਡਾ ਇੱਕ ਬੰਦਾ ਬੁਲਾਰਾ ਇੱਕ ਦਿਨ ਕਹਿ ਰਿਹਾ ਸੀ ਕਿ ਸਿਆਲਕਾ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਪ੍ਰੈਸ ਨਾਲ ਡੀਲ ਕਰ ਰਿਹਾ। ਮੈਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਵਜੋਂ ਡੀਲ ਕਰਾਂ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵਜੋਂ ਡੀਲ ਕਰਾਂ, ਇਹਦੇ ਵਿੱਚ ਤੁਹਾਡੇ ਬੰਦਿਆਂ ਤੇ ਅਸੀਂ ਕਦੋਂ ਸਵਾਲ ਚੁੱਕਦੇ ਹਾਂ ਵੀ ਉਹ ਕਿਸ ਤਰ੍ਹਾਂ ਕਰਦੇ ਆ? ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਿਆ ਵਾਂ ਸੰਤ ਸਮਾਜ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਸਾਂਝਾ ਮੈਂਬਰ ਬਣਿਆ। ਇਸ ਕਰਕੇ ਅਜਿਹਾ ਸਵਾਲ ਦੁਬਾਰਾ ਨਹੀਂ ਕਰਨਾ। ਮੈਂ ਹੁਣ ਤੁਹਾਡਾ ਜੋ ਤੁਸੀਂ ਕਰ ਰਹੇ ਜੇ ਇਸ ਸੰਬੰਧ ਦੇ ਵਿੱਚ, ਉਹ ਚੀਜ਼ ਨੂੰ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦਾ ਮੈਂ ਸੰਗਤ ਦੇ ਸਾਹਮਣੇ ਕਿ ਆਹ ਸਿਵਲ ਪ੍ਰੋਸੀਜਰ ਕੋਡ ਆ, ਇਹਦੇ ਮੁਤਾਬਕ ਧਾਰਮਿਕ ਸੰਸਥਾਵਾਂ ਤੇ ਧਾਰਮਿਕ ਜਿਹੜੀਆਂ ਇੰਸਟੀਟਿਊਸ਼ਨਸ ਨੇ, ਉਹਨਾਂ ਦੇ ਖਿਲਾਫ ਆ IPC ਨਹੀਂ ਲਾਗੂ ਹੁੰਦੀ ਜਾਂ ਦੂਸਰੇ ਐਕਟ ਨਹੀਂ ਲਾਗੂ ਹੁੰਦੇ। ਉਹਦੇ ਸੰਬੰਧ ਵਿੱਚ ਜੇ ਕੋਈ ਲਾਗੂ ਹੋਣਾ ਤੇ ਉਹ ਹੋਣਾ ਸੈਕਸ਼ਨ 92 CPC। ਇਹਦੇ ਤੋਂ ਇਲਾਵਾ ਇਹ ਪੜ੍ਹ ਕੇ ਵੇਖ ਲਿਓ ਮੁੜ ਕੇ ਮੇਰੇ ਤੋਂ ਬਿਨਾਂ, ਪਰ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆ ਸਿੱਖ ਗੁਰਦੁਆਰਾ ਐਕਟ 1925 ਦੇ ਅਨੁਸਾਰ ਹੋਂਦ ਦੇ ਵਿੱਚ ਆਈ ਆ ਤੇ ਇਹਦੇ ਆਪਣੇ ਪ੍ਰੋਵੀਜ਼ਨ ਨੇ। ਇਹਦੇ ਵਿੱਚ ਸੈਕਸ਼ਨ 142 ਆ ਸਿੱਖ ਗੁਰਦੁਆਰਾ ਐਕਟ ਦਾ, ਜਿਹਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਕੋਈ ਬੰਦਾ ਹੇਰਾਫੇਰੀ ਕਰਦਾ ਜਾਂ ਕੋਈ ਗਬਨ ਕਰਦਾ ਜਾਂ ਕੋਈ ਆਪਣੀ ਜ਼ਿੰਮੇਵਾਰੀ ਦੇ ਵਿੱਚ ਕੁਤਾਹੀ ਕਰਦਾ ਤੇ ਉਹਦੇ ਖਿਲਾਫ 142 ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਜਿਹੜੀ ਉਹ ਕਾਰਵਾਈ ਕਰ ਸਕਣ ਦੇ ਸਮਰੱਥ ਹੈ। ਇਹ ਤੋਂ ਇਲਾਵਾ ਤੁਹਾਂ ਪਰਚਾ ਦਰਜ ਕੀਤਾ ਕਿਉਂਕਿ ਸਰਕਾਰ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਨਾ ਸੀ ਨਾ, ਸਰਕਾਰ ਨੇ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਤੇ ਹਮਲਾ ਕਰਕੇ ਵਿੱਚ ਵੜਨ ਦੀ ਕੋਸ਼ਿਸ਼ ਕਰਨੀ, ਤਾਂ ਤੁਸੀਂ IPC ਦੇ ਵਿੱਚ ਜਿਹੜੇ ਆ ਪਰਚਾ ਦਰਜ ਕੀਤਾ। ਪਰ IPC ਦੇ ਆ ਜਿਹੜੀ ਆ ਇਹਦੀ ਬੁੱਕ ਆ, ਇਹਦੇ ਮੁਤਾਬਕ ਪੜ੍ਹ ਕੇ ਵੇਖ ਲਓ, ਮੈਨੂੰ ਵੈਸੇ ਹੀ ਔਨ ਟਿਪਸ ਹੈ, ਮੈਨੂੰ ਤੁਹਾਡੇ ਦੱਸਣ ਦੀ ਲੋੜ ਨਹੀਂ। ਉਹਦੇ ਮੁਤਾਬਕ 409 ਉੱਥੇ ਬਣਦੀ ਹੈ ਜਿੱਥੇ ਕੋਈ ਬੰਦਾ ਪਬਲਿਕ ਸਰਵੈਂਟ ਆ। ਪਬਲਿਕ ਸਰਵੈਂਟ ਜਿਹੜਾ ਉਹ ਸਾਡੇ ਜਿਹੜੇ ਅਦਾਰੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰਿਆਂ ਦੇ ਵਿੱਚ ਜਿਹੜੇ ਮੁਲਾਜ਼ਮ ਨੇ, ਉਹ ਸਾਡੇ ਪਬਲਿਕ ਸਰਵੈਂਟ ਦੇ ਵਿੱਚ ਨੇ। ਪਬਲਿਕ ਸਰਵੈਂਟ ਦੀ ਡੈਫੀਨੇਸ਼ਨ ਪੜ੍ਹ ਲਓ, ਉਹਦੇ ਸਰਕਾਰ ਦਾ, ਸੈਂਟਰ ਸਰਕਾਰ ਦਾ ਜਿਹੜੇ ਨੁਮਾਇੰਦੇ ਨੇ, ਜਿਹੜੀਆਂ ਸਰਕਾਰ ਨਾਲ ਸੰਬੰਧਿਤ ਨੇ, ਜਿਵੇਂ ਜ਼ਿਲ੍ਹਾ ਪ੍ਰੀਸ਼ਦ ਹੋ ਗਈ, ਕੋਈ MLA ਹੋ ਗਿਆ, ਕੋਈ ਆਪਣਾ MP ਹੋ ਗਿਆ, ਉਹ ਬੰਦੇ ਜਿਹੜੇ ਪਬਲਿਕ ਸਰਵੈਂਟ ਦੀ ਡੈਫੀਨੇਸ਼ਨ 'ਚ ਆਉਂਦੇ ਨੇ। ਤੇ ਤੁਸੀਂ ਜਿਹੜਾ ਇਹ ਤੁਹਾਡਾ ਸੈਕਸ਼ਨ ਹੀ ਐਪਲੀਕੇਬਲ ਨਹੀਂ ਹੈਗਾ, ਤੁਸੀਂ ਉਹ ਲਾਤਾ, ਕਿਉਂਕਿ ਇਹਦੇ ਵਿੱਚ ਸਜ਼ਾ ਜਿਹੜੀ ਆ ਉਹ 10 ਸਾਲ ਆ। ਇਸ ਚੀਜ਼ ਨੂੰ ਅੱਗੇ ਖੜਨ ਵਾਸਤੇ ਜਿਹੜੇ ਦੂਸਰੇ 295 ਉੱਥੇ ਹੈਗਾ ਜਿੱਥੇ ਕੋਈ ਧਾਰਮਿਕ ਜਗ੍ਹਾ ਦੇ ਵਿੱਚ ਜਾ ਕੇ, ਕਿਸੇ ਇਮਾਰਤ ਦੇ ਵਿੱਚ ਜਾ ਕੇ, ਕਿਸੇ ਗੁਰਦੁਆਰਾ, ਮੰਦਰ, ਮਸਜਿਦ ਦੇ ਵਿੱਚ ਜਾ ਕੇ ਕੋਈ ਭੰਨ ਤੋੜ ਕਰਦਾ ਤੇ ਉੱਥੇ 295 ਲੱਗਦੀ ਹੈ। 295 ਹੈਗੀ ਜਿੱਥੇ ਕੋਈ ਸਾਹਮਣੇ ਆਉਂਦੀ ਆ, ਕੋਈ ਬੇਅਦਬੀ ਹੋਈ ਸਾਹਮਣੇ ਆਉਂਦੀ ਆ, ਉੱਥੇ ਲੱਗਦੀ ਆ। ਇਸੇ ਤਰ੍ਹਾਂ ਤੁਸੀਂ ਜਿਹੜੀ ਆ 465 ਲਾ ਦਿੱਤੀ, ਜਿਹੜੀ ਐਪਲੀਕੇਬਲ ਨਹੀਂ ਹੈਗੀ। ਸੈਕਸ਼ਨ 5 ਲਾਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਤਿਕਾਰ ਐਕਟ। ਇਹਦੇ ਤੋਂ ਇਲਾਵਾ ਤੁਸੀਂ ਇਹਦੇ ਵਿੱਚ ਇੱਕ ਐਡੀਸ਼ਨ ਹੋਰ ਕਰ ਦਿੱਤੀ। ਇਹ ਜਿਹੜੀਆਂ ਵਾ, ਇਹ ਸਾਰੀਆਂ ਚੀਜ਼ਾਂ ਤੁਸੀਂ ਸਿਰਫ ਆਪਣੀ ਐਂਟਰੀ ਮਾਰਨ ਦੇ ਕਰਕੇ ਲਾਈਆਂ ਨੇ, ਜਿਹੜੀਆਂ ਐਪਲੀਕੇਬਲ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਸੰਸਥਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੇ ਉੱਤੇ।